ਗੁਰਦਾਸਪੁਰ ਦੇ ਤਿਬੜੀ ਰੋਡ ਤੇ ਚਾਰ ਗੱਡੀਆਂ ਦਾ ਹੋਇਆ ਐਕਸੀਡੈਂਟ, ਜਿਸ ਕਾਰਨ ਚਾਰੋਂ ਗੱਡੀਆਂ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀਆਂ ਗਈਆਂ। ਦੱਸ ਦਈਏ ਕਿ ਗੁਰਦਾਸਪੁਰ ਵਾਲੀ ਸਾਈਡ ਤੋਂ ਮੁਕੇਰੀਆਂ ਵੱਲ ਨੂੰ ਜਾ ਰਹੀ ਸਵਿਫਟ ਕਾਰ ਅਨਕੰਟਰੋਲ ਹੋ ਕੇ ਮੁਕੇਰੀਆਂ ਸਾਈਡ ਤੋਂ ਆ ਰਹੀਆਂ ਤਿੰਨ ਗੱਡੀਆਂ ਦੇ ਵਿੱਚ ਜਾ ਵੱਜੀ। ਸਵਿਫਟ ਕਾਰ ਦੇ ਮਾਲਕ ਨੇ ਦੱਸਿਆ ਕਿ ਮੈਂ ਟਰੱਕ ਨੂੰ ਓਵਰਟੇਕ ਕਰ ਰਿਹਾ ਸੀ ਤਾਂ ਅਚਾਨਕ ਦੂਸਰੀ ਸਾਈਡ ਤੋਂ ਆ ਰਹੀ ਕਰੋਲਾ ਕਾਰ ਦੇ ਨਾਲ ਕਾਰ ਖਹਿ ਗਈ, ਜਿਸ ਕਰਕੇ ਓਵਰ ਕੰਟਰੋਲ ਹੋ ਗਈ। ਬਾਅਦ ਵਿੱਚ ਸਵਿਫਟ ਡਿਜ਼ਾਇਰ ਦੇ ਨਾਲ ਵੱਜਣ ਤੋਂ ਬਾਅਦ ਤੀਸਰੀ ਗੱਡੀ ਆਈ ਟਵੰਟੀ ਦੇ ਵਿੱਚ ਜਾ ਵੱਜੀ, ਜਿਸ ਕਾਰਨ ਚਾਰੋਂ ਗੱਡੀਆਂ ਬੁਰੀ ਤਰ੍ਹਾਂ ਦੇ ਨਾਲ ਟੁੱਟ ਗਈਆਂ।
ਸਰ ਸਰ ਕੀ ਨਾਂ ਤੁਹਾਡਾ, ਕਿੱਥੋਂ ਆ ਰਹੇ?
ਹਾਂਜੀ, ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ, ਮੈਂ ਮੁਕੇਰੀਆਂ ਤੋਂ ਆ ਰਿਹਾ ਸੀ।
ਕਿੱਧਰ ਜਾ ਰਹੇ ਸੀ?
ਮੈਂ ਗੁਰਦਾਸਪੁਰ ਨੂੰ ਜਾ ਰਿਹਾ ਜੀ।
ਕੀ ਗੱਲ ਹੋਈ ਸਾਰੀ?
ਬਾ- ਬਾਈਪਾਸ ਤੋਂ ਪਹਿਲਾਂ ਹੀ ਨਾ ਇਹ ਗੱਡੀ ਵਾਲੇ ਓਵਰਟੇਕ ਕੀਤਾ, ਦੂਸਰੀ ਲਾਈਨ ਤੋਂ ਨਿਕਲੀ ਇਹ ਗੱਡੀ। ਇਹ ਆਣ ਕੇ ਸਿੱਧਾ ਪਹਿਲਾਂ ਮੇਰੇ ਵੱਲ ਨੂੰ ਆ ਰਹੇ, ਮੈਂ ਥੋੜ੍ਹੀ ਜਿਹੀ ਗੱਡੀ ਕੱਟੀ, ਮੇਰੀ ਗੱਡੀ ਨਾਲ ਵੱਜਦੀ ਵੱਜਦੀ ਪਿੱਛੇ ਦੋ ਗੱਡੀਆਂ ਵਿੱਚ ਆਣ ਕੇ ਲੱਗੇ ਨੇ। ਇਹ
ਕਿਹੜੇ ਬਾਈਪਾਸ ਤੋਂ ਆ ਰਹੀ ਸੀ?
ਇਹ ਬਾਈਪਾਸ ਤੇ ਅਜੇ ਚੜ੍ਹਨਾ ਸੀ, ਗੁਰਦਾਸਪੁਰ ਪਠਾਨਕੋਟ ਬ- ਬਾਈਪਾਸ ਸੀ, ਉੱਤੇ ਚੜ੍ਹਨਾ ਸੀ ਅਸੀਂ।
Kesaria road.
ਹਾਂਜੀ, ਇਹ ਗੱਡੀ ਜੀ ਸਵਿਫਟ ਹੈ ਜੀ।
ਕਿੰਨੀਆਂ ਗੱਡੀਆਂ 'ਚ ਵੱਜੀ ਹੈ ਜੀ?
ਇਹ ਤਿੰਨ ਗੱਡੀਆਂ ਦੇ ਵਿੱਚ ਵੱਜੀ ਹੈ ਜੀ, ਚੌਥੀ ਇਹ ਗੱਡੀ ਹੈ ਜੀ।
ਇਹ ਤਿੰਨ ਗੱਡੀਆਂ 'ਚ। ਪਹਿਲੀ ਕਿਹੜੀ ਗੱਡੀ 'ਚ ਵੱਜੀ ਹੈ?
ਇਹ ਪਹਿਲਾਂ ਕਰੋਲਾ ਗੱਡੀ 'ਚ ਵੱਜੀ ਆ, ਉਸ ਤੋਂ ਬਾਅਦ ਸਵਿਫਟ ਡਿਜ਼ਾਇਰ 'ਚ ਵੱਜੀ ਆ, ਫਿਰ ਸਵਿਫਟ 'ਚ ਫਿਰ ਵੱਜੀ ਵੱਜੀ ਆਣ ਕੇ ਸਵਿਫਟ, ਤੀਜੀ ਗੱਡੀ ਫਿਰ ਸਵਿਫਟ ਡਿਜ਼ਾਇਰ ਉਹ 'ਚ ਵੱਜੀ ਆ।
ਦੂਜੀ ਮੇਰੀ ਸਵਿਫਟ ਡਿਜ਼ਾਇਰ 'ਚ ਵੱਜੀ ਆ।
ਇਹ ਗੱਡੀਆਂ ਦਾ ਕਾਫੀ ਤ- ਤਿੰਨਾਂ ਦਾ ਨੁਕਸਾਨ ਹੋਇਆ ਜੀ, ਗੱਡੀਆਂ ਦਾ ਬਹੁਤ ਨੁਕਸਾਨ ਹੋਇਆ ਜੀ ਇਹਨਾਂ ਨੇ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ? ਕੀ ਮੰਗ ਕਰਦੇ ਹੋ?
ਅਸੀਂ ਆਨੇ ਸਾਡਾ ਕ- ਨਿਸ਼- ਨੁਕਸਾਨ ਪੂਰਾ ਕੀਤਾ ਜਾਵੇ ਜੀ ਸਾਰਿਆਂ ਦਾ।
ਜਾਨੀ ਬਚਾਇਆ ਜੀ? ਸਾਰੀਆਂ ਗੱਡੀਆਂ ਟੁੱਟ ਗਈਆਂ ਜੀ?
ਬਹੁਤ ਬੁਰੀ ਹਾਲਤ ਕੀਤੀ ਗੱਡੀਆਂ ਦੀ ਜੀ।
ਕੋਈ ਜਾਨੀ ਮਾਲ ਤਾਂ ਨਹੀਂ ਨੁਕਸਾਨ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ, ਬਚਾਅ ਹੋ ਗਿਆ, ਬਹੁਤ ਜਾਨੀ ਬਚਾਅ ਹੋ ਗਿਆ ਜੀ ਸਾਰਿਆਂ ਦਾ।
ਜਿਹੜੇ ਡਰਾਈਵਰੀ ਕਰ ਰਹੇ ਸੀ ਉਹ ਕਿੱਥੋਂ ਦਾ ਸੀਗਾ ਬੰਦਾ?
ਇਹ ਵੀਰ ਜੀ ਇੱਥੋਂ ਮੁਕੀ ਇੱਥੋਂ ਪੁਰਾਣੇ ਸ਼ਾਲੇ ਤੋਂ ਆ ਸ਼ਾਇਦ ਲੋਕਲ ਜੀ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਸਰ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਸਾਰਾ ਦਾ ਦਿੱਤਾ ਜਾਵੇ ਜੀ।
ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਸ਼ਮਸ਼ੇਰ ਸਿੰਘ ਜੀ, ਮੈਂ ਗੁਰਦਾਸਪੁਰ ਤੋਂ ਜੀ।
ਪੁਲਿਸ ਨੂੰ ਸੂਚਿਤ ਕੀਤਾ ਜੀ ਤੁਸੀਂ? ਪੁਲਿਸ ਨੂੰ ਸੂਚਿਤ ਕੀਤਾ ਆ?
ਹਾਂਜੀ ਹਾਂਜੀ ਹਾਂਜੀ, ਪੁਲਿਸ ਆ- ਪੁਲਿਸ ਆ ਗਈ ਹੈ ਜੀ।
ਪੁਲਿਸ ਨੂੰ ਸੂਚਿਤ ਕਰਤਾ ਆ?
ਮੇਰਾ ਨਾਮ ਰਾਹੁਲ ਸਾਨੀ ਹੈ ਭਾਜੀ, ਮੈਂ ਗੁਰਦਾਸਪੁਰ ਸ਼ਹਿਰ ਦਾ ਰਹਿਣ ਵਾਲਾ।
ਗਾੜੀ ਗੱਡੀ ਤੁਹਾਡੀ?
ਮੇਰੀ ਗੱਡੀ ਸਵਿਫਟ ਡਿਜ਼ਾਇਰ ਸੀ ਤੇ ਮੇਰੇ ਅੱਗੇ ਟੋਇਟਾ ਦੀ ਅ- ਅੰਕਲ ਜੀ ਦੀ ਗੱਡੀ ਸੀ। ਆਪਾਂ ਆਰਾਮ ਨਾਲ ਆ ਰਹੇ ਹਾਂ ਇੱਧਰੋਂ ਤੇ ਉਹਨਾਂ ਜਿਹੜੀ ਸਵਿਫਟ ਹੀ ਓਵਰਟੇਕ ਕਰ ਰਹੀ ਸੀ ਤੇ ਇੱਕਦਮ ਉਹਨੇ ਗੱਡੀ ਪਹਿਲਾਂ ਇਹਨਾਂ 'ਚ ਮਾਰੀ। ਮੈਂ ਆਪਣੀ ਗੱਡੀ ਨੂੰ ਹੈਂਡਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਸਾਂਭ ਲਾਂ, ਪਰ ਫਿਰ ਉਹਨਾਂ ਮੇਰੇ ਪਿਛਲੇ ਆ ਕੇ ਸਿੱਧੇ ਟਾਇਰ 'ਚ ਗੱਡੀ ਮਾਰੀ। ਇੱਕਦਮ ਹੀ ਫਿਰ ਅੱਗੇ ਜਾ ਕੇ ਆਈ ਟਵੰਟੀ ਆ ਰਹੀ ਸੀ ਤੀਜੀ ਮੇਰੇ ਪਿੱਛੇ, ਉਹਦਾ ਵੀ ਜਾ ਕੇ ਸਿੱਧੇ ਬੰਪਰ ਤੇ ਮਾਰੀ ਗੱਡੀ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਮੇਰਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਹਾਂ।
ਠੀਕ ਆ, ਮੈਂ ਤਾਂ ਇਹੀ ਚਾਹੁੰਦਾ ਕਿ ਨੁਕਸਾਨ ਜਿਹੜਾ ਵਾ ਜਲਦੀ ਤੋਂ ਜਲਦੀ ਕੀਤਾ ਜਾਏ ਤੇ ਮੈਂ।
ਕਿੰਨੀ ਕੁ ਸਪੀਡ ਹੋ ਸਕਦੀ ਜੇ ਉਹ?
ਤੇ ਜਿਨ੍ਹਾਂ ਨੇ ਮਾਰੀ ਉਹ ਕਿੱਥੇ ਦੇ ਨੇ?
ਜਿਹਨਾਂ ਇਹ ਪੁਰਾਣੇ ਛਾਲੇ ਦੇ ਜਿਹੜੇ।
ਤਾਂ ਹੋਈ ਗੱਲਬਾਤ ਉਹਨਾਂ ਨਾਲ?
ਹਾਂਜੀ, ਉਹਨਾਂ ਨਾਲ ਗੱਲਬਾਤ ਹੋਈ ਆ, ਉਹ ਕਹਿ ਰਹੇ ਕਿ ਸਾਡੀ ਟਾਇਰ ਪਾਟਾ, ਪਰ ਟਾਇਰ ਤੇ ਚੰਗਾ ਭਲਾ ਇਹ ਗੱਡੀ ਦਾ, ਠੀਕ ਨਹੀਂ, ਇੱਕਦਮ ਗੱਡੀ ਨੂੰ ਓਵਰਟੇਕ ਕਰ ਰਹੇ ਸੀ।
ਉਹਨਾਂ ਦੀ ਕਿਹੜੀ ਗੱਡੀ ਸੀ?
ਠੀਕ, ਉਹਨਾਂ ਦੀ ਸਵਿਫਟ ਗੱਡੀ ਸੀ। ਠੀਕ ਆ, ਇੱਕਦਮ ਤਿੰਨ ਗੱਡੀਆਂ ਨੂੰ ਇੱਕ ਰੋਡ ਤੇ ਕਰਨਾ ਬਹੁਤ ਕਹਿੰਦੇ।
ਕਿੰਨੀ ਸਪੀਡ ਹੋ ਸਕਦੀ ਉਹਦੀ ਲਗਭਗ?
ਲਗਭਗ ਸੱਠ ਤੋਂ ਅੱਸੀ ਦੀ ਸਪੀਡ ਹੈ ਸੀ ਗੱਡੀ ਦੀ, ਕਿਉਂਕਿ ਸਾਡੀਆਂ ਤੇ ਚਾਲੀ ਤੋਂ ਪੰਜਾਹ ਤੋਂ ਆ ਰਹੀਆਂ ਸੀ, ਨਾਰਮਲ ਸਪੀਡ ਤੇ ਗੱਡੀ ਸੀ।
ਨਾਂ ਕੀ ਤੁਹਾਡਾ ਭਾਜੀ?
ਮੇਰਾ ਨਾਮ ਰਾਹੁਲ ਸਾਨੀ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਬਲਵੰਡਾ ਦੇ।
ਕਿੱਥੋਂ ਕਿੱਥੇ ਕਿੱਥੇ ਜਾ ਰਹੇ ਸੀ?
ਅਸੀਂ ਪਿੰਡ ਬਲਵੰਡੇ ਤੋਂ ਗੁਰਦਾਸਪੁਰ ਤੱਕ ਆਏ ਸੀਗੇ, ਠੀਕ ਆ ਰਹੇ ਸੀ ਤੇ ਇੱਥੇ ਕੀ ਹੋਇਆ ਕਿ ਲਾਈਨ ਲੱਗੀ ਸੀ ਗੱਡੀਆਂ ਦੀ, ਤੇ ਇਹਨਾਂ ਨੇ ਜਿਹਨਾਂ ਦੀ ਗੱਡੀ ਦੇ ਨਾਲ ਓਵਰਟੇਕ ਹੋਈ ਆ,
ਹਾਂ ਹਾਂ
ਭਾਜੀ, ਇੱਧਰ ਵੇਖ ਕੇ ਜੀ ਕੈਮਰਾ।
ਸਾਡਾ ਐਕਸੀਡੈਂਟ ਹੋਇਆ ਵਾ, ਇਹ ਗੱਡੀ ਨੇ ਕੀਤਾ ਓਵਰਟੇਕ।
ਹਾਂ
ਜਦੋਂ ਓਵਰਟੇਕ ਕੀਤਾ ਤਾਂ ਸਾਡੇ ਤੋਂ ਅੱਗੇ ਦੋ ਗੱਡੀਆਂ ਸੀ, ਅਸੀਂ ਵੇਖਣ ਦੇ ਸੀ।
ਹਾਂ
ਪਹਿਲੀ ਗੱਡੀ ਦੇ ਵਿੱਚ ਵੱਜੀ ਆ ਸਾਈਡ, ਜਿਹੜੀ ਆ ਦੂਸਰੀ ਗੱਡੀ ਉਹਦੇ ਉਹਦੇ 'ਚ ਵੀ ਸਾਈਡ ਲੱਗੀ ਆ।
ਹਾਂ।
ਫਿਰ ਉਸ ਤੋਂ ਬਾਅਦ ਸਿੱਧੀ ਇਹ ਸਾਡੀ ਗੱਡੀ ਦੇ ਵਿੱਚ ਵੱਜੀ ਆ। ਇਹ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਬ੍ਰੇਕ ਤੇ ਪੈਰ ਰੱਖਣਾ ਵਾ ਜਾਂ ਐਕਸੀ ਰੇਸ ਤੇ ਪੈਰ ਰੱਖਣਾ। ਇਹਨਾਂ ਬ੍ਰੇਕ ਦੀ ਬਜਾਏ ਰੇਸ ਤੇ ਪੈਰ ਰੱਖਿਆ, ਨਹੀਂ ਤੇ ਤਿੰਨ ਗੱਡੀਆਂ ਨੂੰ ਕ੍ਰਾਸ ਕਰਦੇ ਕਰਦੇ ਬ੍ਰੇਕ ਤੇ ਪੈਰ ਰੱਖਿਆ ਹੁੰਦਾ ਤਾਂ ਕੰਟਰੋਲ ਹੋ ਜਾਂਦਾ।
ਚਾਰ ਗੱਡੀਆਂ ਨੂੰ ਵੱਜਿਆ, ਨੁਕਸਾਨ ਹੋ ਸਕਦਾ ਸੀ ਕੋਈ ਜਾਨੀ?
ਹਾਂਜੀ
ਚਾਰ ਗੱਡੀਆਂ ਨੂੰ ਵੱਜਦੇ ਆਏ ਆ, ਕੋਈ ਨੁਕਸਾਨ ਹੋ ਸਕਦਾ ਸੀ ਜਾਨੀ?
ਹਾਂ, ਬਿਲਕੁਲ ਹੋ ਸਕਦਾ ਜੀ।
ਉਹਨਾਂ ਦੇ ਨਾਲ ਵੀ ਕੋਈ ਪਰਿਵਾਰ ਹੈਗਾ ਸੀ ਜੀ?
ਹਾਂ, ਉਹਨਾਂ ਦੇ ਨਾਲ ਨਹੀਂ, ਤੇ ਮੈਨੂੰ ਇਹ ਨਹੀਂ ਪਤਾ, ਲੇਕਿਨ ਇਹਨਾਂ ਗੱਡੀਆਂ ਦੇ ਵਿੱਚ ਪਰਿਵਾਰ ਸੀਗਾ, ਛੋਟੇ ਛੋਟੇ ਬੱਚੇ ਤਿੰਨਾਂ ਗੱਡੀਆਂ ਦੇ ਵਿੱਚ ਸੀਗੇ, ਸਾਡੇ ਨਾਲ ਵੀ ਦੋ ਬੱਚੇ ਸੀਗੇ।
ਉਹਨਾਂ ਦੇ ਨਾਲ ਪਰਿਵਾਰ ਬੈਠਾ ਸੀ ਕੋਈ?
ਤੇ ਇਸ ਕਰਕੇ ਅਸੀਂ ਇਹ ਬੜਾ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਜਿਹੜਾ ਇਹ ਆਦਮੀਆਂ ਦਾ ਨੁਕਸਾਨ ਨਹੀਂ ਹੋਇਆ, ਬੜੀ ਕਿਰਪਾ। ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਕਮ ਸੇ ਕਮ ਜਿਹਦੀ ਇੰਸ਼ੋਰੈਂਸ ਹੈ ਉਸ ਤੋਂ ਇਲਾਵਾ ਜਿਹੜਾ ਖਰਚਾ ਉਹ ਜਿਹੜਾ ਇਹਨਾਂ ਨੂੰ ਭਰਨਾ ਚਾਹੀਦਾ ਵਾ। ਠੀਕ ਹੈ ਜੀ। ਤੇ ਜਿਹੜਾ ਇੰਸ਼ੋਰੈਂਸ ਦਾ ਉਹ ਤੇ ਚਲੋ ਸਰਕਾਰੀ ਹੋ ਜਾਏਗਾ, ਤੇ ਇਹ ਸਾਡੀ ਇਹ ਮੰਗ ਹੈ, ਇਹ ਹੋਣਾ ਚਾਹੀਦਾ ਵਾ।
ਪੁਲਿਸ ਆਈ ਮੌਕੇ ਤੇ ਜੀ?
ਪੁਲਿਸ ਨੂੰ ਸੂਚਿਤ ਕੀਤਾ ਜੀ? ਪੁਲਿਸ ਨੂੰ ਸੂਚਿਤ ਕੀਤਾ?
ਨਹੀਂ, ਅੱਜ ਪੁਲਿਸ ਆ ਗਈ ਆ, ਗੱਡੀ ਖੜੀ ਆ, ਪਰ ਇਹਨਾਂ ਨਾਲ ਸਾਡੀ ਅਜੇ ਕੋਈ ਗੱਲਬਾਤ ਨਹੀਂ ਹੋਈ।
ਠੀਕ ਹੈ।
ਹਾਂਜੀ।
ਕਿੱਥੋਂ ਕਿੱਥੇ ਆ ਰਹੀ, ਕਿਹੜੀ ਗੱਡੀ ਸੀ?
ਮੈਂ ਦੀਨਾਨਗਰ ਤੋਂ ਜਾ ਰਿਹਾ ਸੀ ਤੇ ਨਵੇਂ ਸ਼ਹਿਰ ਮੇਰਾ ਪਿੰਡ ਹੈ ਜੀ।
ਕਿਹੜੀ ਗੱਡੀ ਤੁਹਾਡੀ?
ਮੇਰੀ ਹੈ ਬਾਨਵੇਂ ਜ਼ੀਰੋ ਦਸ ਅਕਾਊਂਟ 'ਤੇ।
ਕਿੱਦਾਂ ਵੱਜੀ ਤੁਹਾਡੀ ਗੱਡੀ ਇਹ?
ਇਹ ਮੈਂ ਜਦੋਂ ਆ ਰਿਹਾ ਤੇ ਇੱਧਰੋਂ ਗੱਡੀ ਓਵਰਟੇਕ ਕਰ ਰਿਹਾ ਉਹਨੂੰ, ਜਦੋਂ ਮੇਰੀ ਗੱਡੀ ਵਿੱਚ ਗੱਡੀ ਵੱਜ ਗਈ ਹੈ, ਫਿਰ ਮੇਰੇ ਤੋਂ ਆਟੋ ਕੰਟਰੋਲ ਹੋ ਗਈ।
ਹਾਂ, ਫਿਰ
ਤੇ ਤੁਹਾਡੇ ਨਾਲ ਪਰਿਵਾਰ ਵੀ ਹੈਗਾ ਸੀ ਜੀ?
ਮੇਰੀ ਮੇਰਾ ਇੱਕ ਦੋਤਾ ਸੀ ਮੇਰੇ ਨਾਲ, ਇੱਕ ਦੋਤੇ ਦੀ ਦਾਦੀ ਸੀ।
ਤੇ ਕੀ ਲੱਗਦਾ ਕਿ ਇਹ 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 ਕਿੰਦਾ ਇਨਸੀਡੈਂਟ ਹੋਇਆ ਜਿਹੜਾ ਇਹ
ਕਿਸ ਤਰ੍ਹਾਂ ਨੁਕਸਾਨ ਹੋਇਆ ਚਾਚੋ?
ਹਾਂਜੀ,
ਇਹ ਕਿਸ ਤਰੀਕੇ ਦੇ ਨਾਲ ਅਚਾਨਕ ਇਹ ਘਟਨਾ ਵਾਪਰੀ?
ਮਤਲਬ ਅਸੀਂ ਆਪਣੀ ਲੈਫਟ ਸਾਈਡ ਤੋਂ ਆ ਰਹੇ, ਬਿਲਕੁਲ ਗੱਡੀ ਸਲੋ, ਫਾਸਟ ਗੱਡੀ ਕੋਈ ਨਹੀਂ, ਪਰ ਜਦੋਂ ਗੱਡੀ ਹੈ ਓਵਰਟੇਕ ਕਰਨ ਲੱਗਾ, ਇਹਨੇ ਤੇਜ਼ ਕੀਤੀ ਹੈ, ਉਹ ਮੇਰੀ ਗੱਡੀ ਰੱਖਿਆ ਕਿ ਫਿਰ ਮੈਨੂੰ ਪ- ਪਤਾ ਨਹੀਂ ਲੱਗਾ।
ਦੱਸਿਆ ਜਾ ਰਿਹਾ ਕਹਿੰਦੇ ਕਿ
ਮਤਲਬ ਚਾਰ
ਹੈਂ,
ਸੱਤਰ ਅੱਸੀ ਦੀ ਸਪੀਡ ਤੇ ਜਿਹੜੇ ਤੁਸੀਂ ਆ ਰਹੇ,
ਚਾਰ ਵੱਡੀਆਂ
ਨਾ ਨਹੀਂ, ਸੱਠ ਸੱਤਰ ਕੇ ਸੱਠ ਇੱਥੇ ਸੱਤਰ ਅੱਸੀ ਚੱਲ ਨਹੀਂ ਸਕਦੇ ਆਪਾਂ ਇੰਨੀ ਚੱਲ ਸਕਦੀ ਗੱਡੀ ਇਸੇ ਰੋਡ ਤੇ।
ਨਹੀਂ, ਪਰ ਚਾਰ ਗੱਡੀਆਂ 'ਚ ਵੱਜਿਆ ਤੁਹਾਡੇ ਕੋਲ, ਉਹ ਕਹਿੰਦੇ ਚਾਰ ਗੱਡੀਆਂ 'ਚ ਵੱਜਿਆ।
ਆ ਫਿਰ ਫਿਰ ਸਪੀਡ ਤੇਜ਼ ਹੋ ਗਈ ਹੋਗੀ, ਮੈਂ ਵੀ ਮੰਨਦਾ, ਮੈਨੂੰ ਫਿਰ ਨਹੀਂ ਪਤਾ ਲੱਗਾ ਕੀ ਹੋ ਗਿਆ। ਪੰਜਾਹ ਸੱਠ ਤੇ ਮੈਂ-
ਤੁਸੀਂ ਤੁਸੀਂ
ਗੱਡੀ ਤੁਸੀਂ ਚਲਾ ਰਹੇ ਸੀਗੇ?
ਮੈਂ ਚਲਾ ਰਿਹਾ ਸੀ।
ਠੀਕ ਹੋ ਤੁਸੀਂ ਹੁਣ?
ਹਾਂ, ਮੈਂ ਬਿਲਕੁਲ ਠੀਕ ਆ, ਠੀਕ ਆ, ਸਾਰਾ ਪਰਿਵਾਰ ਠੀਕ ਆ।
ਪਰਿਵਾਰ ਠੀਕ ਹੈ ਜੀ?
ਕਿੱਥੋਂ ਰਹਿਣ ਵਾਲੇ ਜੇ?
ਹਾਂਜੀ, ਆ ਨਵੇਂ ਸਾਲ ਦਾ ਸਾਡਾ।
ਕਿੱਥੋਂ ਦੇ ਰਹਿਣ ਵਾਲੇ?
ਨਵੀਂ ਚੱਲ।
ਹਾਂਜੀ।
ਹਾਂਜੀ ਸਰ, ਦੱਸ ਦਿਓ ਕਿ ਅੱਜ ਜਿਹੜਾ ਐਕਸੀਡੈਂਟ ਹੋਇਆ ਤਿੰਨ ਗੱਡੀਆਂ ਦਾ, ਕੀ ਕਾਰਨ?
ਅੱਛਾ, ਐਸ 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 ਐਫ ਦੀ ਟੀਮ ਨੂੰ ਇਹ ਅੱਜ ਹੁਣ ਅੱਧਾ ਘੰਟਾ ਪਹਿਲਾਂ ਪਤਾ ਲੱਗਾ, ਰਾਹਗੀਰ ਵੱਲੋਂ ਫੋਨ ਆਇਆ ਸੀ ਕਿ ਇਹ ਇੱਥੇ ਜਿਹੜਾ ਐਕਸੀਡੈਂਟ ਹੋਇਆ, ਤੇ ਆਪਾਂ ਮੌਕੇ ਤੇ ਪਹੁੰਚੇ ਹਾਂ ਤੇ ਸਾਨੂੰ ਪਤਾ ਲੱਗਾ ਕਿ ਜਿਹੜੀ ਚਾਰ ਗੱਡੀਆਂ ਦਾ ਆਪਸ 'ਚ ਕੋਲੀਜਨ ਹੋਇਆ, ਜੇ ਜਿਹਦੇ ਵਿੱਚ ਇਹਨਾਂ ਦੇ ਜਿਹੜੀ ਸਵਿਫਟ ਗੱਡੀ ਆ, ਉਹਨਾਂ ਦਾ ਦੱਸਿਆ ਜਾਂਦਾ ਮੇਨ ਗਲਤੀ ਦੱਸੀ ਜਾਂਦੀ ਪਈ ਆ।
ਜੀ।
ਤੇ ਇਹ ਆ ਕਿ ਆਪਾਂ ਜਿਹੜੇ ਇਹ ਇਹ ਜਗ੍ਹਾ ਆ, ਉਹ ਟਿੱਬਾ ਥਾਣੇ ਦੇ ਹੱਦ 'ਚ ਆਉਂਦੀ ਆ। ਆਪਾਂ ਉਹਨਾਂ ਨੂੰ ਇਨਫੋਰਮ ਕਰਤਾ ਤੇ ਪੁਲਿਸ ਪਾਰਟੀ ਆ ਰਹੀ ਆ ਤੇ ਉਹ ਤੋਂ ਬਾਅਦ ਐਕਸ਼ਨ ਲਿਆ ਜਾਏਗਾ। ਤੇ ਜ-
ਸਰ, ਕਿੱਧਰੋਂ ਇਹ ਜਿਹੜੀ ਗੱਡੀ ਆ ਰਹੀ ਸੀਗੀ ਜਿਨ੍ਹਾਂ ਨੇ ਵਿੱਚ ਟੱਕਰ ਮਾਰੀ, ਉਹ ਕਿੱਧਰੋਂ ਕਿੱਧਰ ਨੂੰ ਜਾ ਰਹੀ ਸੀ?
ਉਹ ਜਿਹੜੀ ਗੱਡੀ ਸੀ, ਉਹ ਕਹਿ ਰਹੀ, ਮਤਲਬ ਕਿਹਾ ਜਾ ਰਿਹਾ ਕਿ ਸਪੀਡ ਦੇ ਵਿੱਚ ਕਾਫੀ ਸੀ, ਸੱਠ ਤੋਂ ਸੱਤਰ ਸਪੀਡ ਮੰਨੀ ਜਾ ਰਹੀ ਆ।
ਕਿੱਥੋਂ ਆ ਰਹੀ ਸੀ ਉਹ?
ਉਹ ਆ ਰਹੀ ਹੈ ਬੱਸ ਸਟੈਂਡ ਤੋਂ ਮੁਕੇਰੀਆਂ ਵੱਲ ਨੂੰ ਜਾ ਰਹੀ ਸੀ ਤੇ ਜਿਹੜੀ ਬਾਕੀ ਗੱਡੀਆਂ ਉਹ ਇੱਧਰ ਨੂੰ ਬੱਸ ਸਟੈਂਡ ਵੱਲ ਨੂੰ।
ਤਿੰਨੇ ਗੱਡੀਆਂ ਇੱਧਰੋਂ ਆ ਰਹੀਆਂ ਸੀਗੀਆਂ?
ਤਿੰਨੇ ਗੱਡੀਆਂ ਇੱਧਰੋਂ ਆ ਰਹੀਆਂ ਸੀ, ਬੱਸ ਸਟੈਂਡ ਵੱਲ ਨੂੰ ਜਾ ਰਹੀਆਂ ਸੀ।
ਕਿੰਨਾ ਕੁ ਨੁਕਸਾਨ?
ਬੰਦੇ ਮੌਕੇ ਤੇ ਹੈਗੇ ਕਿ ਜਾਂ ਫਰਾਰ ਹੋ ਗਏ ਨੇ?
ਤੇ ਬੰਦੇ ਮੌਕੇ ਤੇ ਹੈਗੇ ਆ, ਫਰਾਰ ਕੋਈ ਨਹੀਂ ਹੋਇਆ।
ਤੇ ਜਿਹੜੀ ਗੱਡੀ ਨੇ ਮਾਰਿਆ, ਉਹਦੇ 'ਚ ਪਰਿਵਾਰ ਵੀ ਬੈਠਾ ਲੱਗਦਾ?
ਉਹਦੇ ਵਿੱਚ ਫੈਮਿਲੀ ਸੀਗੀ ਤੇ ਲੇਡੀਜ਼ ਨੂੰ ਥੋੜੀ ਜਿਹੀ ਨੱਕ ਤੇ ਅਹ, ਜਿਹੜੀ ਆ ਚੋਟ ਆਈ ਆ।
ਕਿੰਨੀ ਕੁ ਉਮਰ ਵਾਲਾ ਬੰਦਾ ਜਿਹੜਾ ਵਿਅਕਤੀ ਚਲਾ ਰਿਹਾ ਸੀਗਾ ਜੀ?
ਉਹਨਾਂ ਦੀ ਉਮਰ ਹੈਗੀ ਸੱਠ ਕੁ ਸੱਠ ਕੁ ਸਾਲ ਤੋਂ ਹੋਏਗੀ।
ਜਾਨੀ ਬਚਾ ਆ ਜੀ? ਜਿਹੜੇ ਇਹਨਾਂ ਦਾ ਨੁਕਸਾਨ ਹੈ ਕਿੰਨਾ ਕੁ?
ਜਾਨੀ ਬਚਾਅ ਆ, ਬਸ ਮਾਲ ਦਾ ਨੁਕਸਾਨ ਹੋਇਆ ਤੇ ਉਹ ਹੁਣ ਫਿਰ ਸੈਟਲਮੈਂਟ ਕੀਤੀ ਜਾਏਗੀ।
ਤੁਹਾਡਾ ਕੀ ਨਾਮ ਸਰ?
ਮੇਰਾ ਕਾਂਸਟੇਬਲ ਹਰਪ੍ਰੀਤ ਸਿੰਘ।